ਅੱਜ ਜੀ ਇਸ ਤਰ੍ਹਾਂ ਗੋਤਾਖੋਰ ਜਿਹੜੇ ਸੀਗੇ ਰਾਉਂਡ ਅਪ ਕਰ ਰਹੇ ਸੀਗੇ ਔਰ ਇੱਥੇ ਕੁਝ ਵਿਅਕਤੀ ਵੀ ਖੜੇ ਸੀਗੇ ਔਰ ਗੋਤਾਖੋਰਾਂ ਨੇ ਦੇਖਿਆ ਇੱਕ ਬੰਦਾ ਜਿਹੜਾ ਉਹ ਲਟਕ ਰਿਹਾ ਤਾਂ ਜਿਹਦੀ ਜਾਣਕਾਰੀ ਅਸੀਂ ਐਸਐਚਓ ਪਸਿਆਣਾ ਸਾਹਿਬ ਨੂੰ ਉਹਨਾਂ ਨੂੰ ਦਿੱਤੀ ਤੇ ਉਹਨਾਂ ਨੇ ਇਮੀਡੀਏਟਲੀ ਇੱਕ ਜਿਹੜੀ ਟੀਮ ਪੁਲਿਸ ਦੀ ਟੀਮ ਆਈਆ ਉਹ ਸਰਚ ਕਰ ਰਹੀ ਆ ਜਿਹੜੀ ਡੈੱਡ ਬਡੀ ਆ ਸਿੱਤੇ ਗਲ ਦੇ ਵਿੱਚ ਫਾਹਾਂ ਪਾ ਕੇ ਇੱਕ ਦਰਖਤ ਦੇ ਨਾਲ ਟੰਗਿਆ ਹੋਇਆ ਹੈ ਨਹੀਂ ਨਹੀਂ ਕੋਈ ਡਾਕੂਮੈਂਟਸ ਨਹੀਂ ਮਿਲਦੇ ਸਿਰਫ ਬਸਦੀ ਪਰਚੀ ਮਿਲੀ ਹੈ ਉਹ ਜਿਹੜੀ ਪਰਚੀ ਹੈਗੀ ਏ ਘਨੌਲੀ ਤੋਂ ਘਨੌਲੀ ਤੋਂ ਟਿਕਟ ਕੱਟੀ ਹੋਈ ਹੈ ਤੇ ਫੱਗਣ ਵਜਰੇ ਤੱਕ ਦੀ ਕੱਟੀ ਹੋਈ ਹੈ ਇਹ ਜਿਹੜੀ ਹੈਗੀ ਜਗਾ ਵੀ ਸੁਲਤਾਨ ਹਾਲੇ ਦੁਆਲੇ ਦਰਸਤਰੇ ਨਾਲ ਪਾਕੜਾ ਨਾ ਚੱਲ ਰਹੀ ਹੈ ਕੋਈ ਆਮ ਆਵਾਜਾਈ ਵਾਲਾ ਰਸਤਾ ਨਹੀਂ ਹੈਗਾ ਇਹ ਦੱਸੋ ਸਰ ਕੀ ਨਾਮ ਹੈ ਮੇਰਾ ਸ਼ੰਕਰ ਭਾਰਦਵਾਜੀ ਬੋਲੇ ਸ਼ੰਕਰ ਟੈਬਰ ਕਲਬ ਕੋਟਖਰਟੀ ਇਹ ਬੰਦਾ ਕੌਣ ਹੈ ਜਿਹੜਾ ਪੇੜ ਨਾਲ ਲੜਕਦੀ ਬੀਜਲਾਸ ਗੋਤਾਖੋਰ ਰੋਜ਼ਾਨਾ ਪਾਖੜਾ ਨਹਿਰ ਤੇ ਰਾਉਂਡ ਅਪ ਕਰਦੇ ਨੇ ਜਿਹੜੇ ਵਿਅਕਤੀ ਗੁੰਮੇ ਹੁੰਦੇ ਨੇ ਉਹਨਾਂ ਨੂੰ ਪਰਿਵਾਰ ਨੂੰ ਲੱਭ ਕੇ ਦੇਣ ਦਾ ਕੰਮ ਕਰਦੇ ਆ ਜਾਂ ਕੋਈ ਲਾਬਾਰਿਚ ਬਾਈਕ ਖੜੀ ਹੋਵੇ ਜਾਂ ਕੋਈ ਗੱਡੀ ਖੜੀ ਹੋਵੇ ਤਾਂ ਇਹਦੀ ਜਾਣਕਾਰੀ ਪੁਲਿਸ ਨੂੰ ਦਿੰਨੇ ਆ ਸੋ ਅੱਜ ਹੀ ਇਸ ਤਰ੍ਹਾਂ ਗੋਤਾਖੋਰ ਜਿਹੜੇ ਸੀਗੇ ਰਾਉਂਡ ਅਪ ਕਰ ਰਹੇ ਸੀਗੇ ਔਰ ਇੱਥੇ ਕੁਝ ਵਿਅਕਤੀ ਵੀ ਖੜੇ ਸੀਗੇ ਔਰ ਗੋਤਾਖੋਰਾਂ ਨੇ ਦੇਖਿਆ ਇੱਕ ਬੰਦਾ ਜਿਹੜਾ ਉਹ ਲਟਕ ਰਿਹਾ ਆਪਣਾ ਦਰਖ ਦੇ ਨਾਲ ਤਾਂ ਜਿਹਦੀ ਜਾਣਕਾਰੀ ਅਸੀਂ ਐਸ ਐਚ ਓ ਪਸਿਆਣਾ ਸਾਹਿਬ ਨੂੰ ਉਹਨਾਂ ਨੂੰ ਦਿੱਤੀ ਤੇ ਉਹਨਾਂ ਨੇ ਇਮੀਡੀਏਟਲੀ ਇੱਕ ਜਿਹੜੀ ਟੀਮ ਪੁਲਿਸ ਦੀ ਟੀਮ ਆਈਆ ਉਹ ਸਰਚ ਕਰ ਰਹੀ ਆ ਪਰ ਇਹ ਜਿਹੜਾ ਵਿਅਕਤੀ ਹੈ ਮਤਲਬ ਹਾਲੇ ਤੱਕ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ ਕੋਈ ਪ੍ਰੂਫ ਉਹ ਨਹੀਂ ਮਿਲਿਆ ਹਾਲੇ ਫਿਲਹਾਲ ਅਨਨੋਨ ਹੈ ਪਰ ਇੱਕ ਟਿਕਟ ਹੈ ਉਹ ਮਿਲੀ ਜੇਬ ਚੋਂ ਕਨੋਲੀ ਪੈਂਦਾ ਜਦੋਂ ਆਪਾਂ ਇਥੇ ਪਟਿਆਲੇ ਤੋਂ ਫਤਖੜ ਸਾਹਿਬ ਨੂੰ ਜਾਂਦੇ ਆ ਤਾਂ ਕਨੋਲੀ ਪੈਂਦਾ ਉੱਥੇ ਦੀ ਟਿਕਟ ਹੈ ਇਕੱਲੀ ਬਾਕੀ ਕੁਝ ਦਵਾਈਆਂ ਮਿਲਿਆ ਨਹੀਂ ਕੀ ਲੱਗਦਾ ਕਿੰਨੇ ਦਿਨ ਦੀ ਲਾਸ਼ ਹੈ ਕਿੰਨੇ ਦਿਨ ਤੋਂ ਟੰਗੀ ਵੀ ਹੈ ਲਗਭਗ ਗੋਤਾਖਰੋਂ ਨੂੰ ਤਾਂ ਅੱਜੀ ਮਿਲੀ ਹੈ ਬਾਕੀ ਜ਼ਿਆਦਾ ਜਾਣਕਾਰੀ ਤਾਂ ਪੋਸਟਮਾਰਟਮ ਜਾਂ ਪੁਲਿਸ ਅਧਿਕਾਰੀ ਦੇ ਸਕਦੇ ਨੇ ਤੇ ਹੁਣ ਕਿੰਦਾ ਦੀ ਕਾਰਵਾਈ ਕਰਾ ਰਹੇ ਆਂ ਆ ਅਸੀਂ ਐਂਬੂਲੈਂਸ ਮੰਗਾ ਲਈ ਹੈ ਆਪਣੀ ਜਿਹੜੀ ਗੋਤਾਖਰ ਦੇ ਐਂਬੂਲੈਂਸ ਹੁੰਦੀ ਉਹ ਮੰਗਾ ਲਈ ਹੈ ਔਰ ਆਈਓ ਜਿਹੜੇ ਡਿਊਟੀ ਅਫਸਰ ਨੇ ਉਹ ਮੌਕੇ ਤੇ ਪਹੁੰਚੇ ਨੇ ਜੋ ਉੱਤਰ ਅਧਿਕਾਰੀਆਂ ਨੂੰ ਦੱਸ ਰਹੇ ਨੇ ਇਹਦੇ ਬਾਰੇ ਡਿਟੇਲ ਚ ਤੇ ਬਾਕੀ ਐਂਬੂਲੈਂਸਾਂ ਦੀ ਜਿੰਮੇ ਸਾਨੂੰ ਕਹਿਣ ਕੇ ਪੈਕ ਕਰਨ ਨੂੰ ਕਿੰਨੇ ਵਜੇ ਦੀ ਤੁਹਾਨੂੰ ਜਾਣਕਾਰੀ ਮਿਲੀ ਆ ਹਾਂ ਲਗਭਗ ਘੰਟਾ ਦਾ ਸਾਨੂੰ ਹੋਇਆ ਜਿਹੜਾ ਜਾਣਕਾਰੀ ਸਾਨੂੰ ਮਿਲੀ ਆ ਪਰ ਸਭ ਤੋਂ ਪਹਿਲਾਂ ਅਸੀਂ ਜਾਣਕਾਰੀ ਪੁਲਿਸ ਡਿਪਾਰਟਮੈਂਟ ਨੂੰ ਸੰਗਰਜੀ ਜੀ ਜਦੋਂ ਤੁਸੀਂ ਲਾਸ਼ਾ ਵੀ ਕੱਢਦੇ ਹੋ ਤੁਹਾਨੂੰ ਲੱਗਦਾ ਹੁੰਦਾ ਕਿ ਕੀ ਲੱਗਦਾ ਹੈ ਐਂਗਲ ਕੀ ਦੇਖਦੇ ਹੋ ਇਹਨੂੰ ਕੀ ਮਰਰ ਹੈਗੀ ਜਾਂ ਸੁਸਾਈਡ ਹੈ ਕੀ ਲੱਗਦਾ ਦੇਖੋ ਜਿਹੜਾ ਦਰਖਤ ਆ ਉਹ ਠੀਕ ਹੈ ਥੋੜਾ ਜਿਹਾ ਪਰ ਐਡਾ ਵੀ ਮਤਲਬ ਹੈ ਨਹੀਂ ਪਰ ਜਿਆਦਾ ਜਾਣਕਾਰੀ ਕਿਉਂਕਿ ਦੇਖੋ ਉਹਦੇ ਮੂੰਹ ਦੇ ਵਿੱਚ ਨਾ ਡਸਟ ਜੰਮੀ ਹੋਈ ਆ ਉਹਦਾ ਕਾਰਨ ਵੀ ਕੱਲ ਰਾਤ ਦਾ ਹੋ ਸਕਦਾ ਜਾਂ ਪਰਸੋ ਰਾਤ ਦਾ ਗੈਸ ਸਿਰਫ ਆਈਡੀਆ ਦੱਸ ਸਕਦੇ ਆ ਕਲੀਅਰ ਤਾਂ ਪੋਸਟਮਾਰਟਮ ਦੀ ਰਿਪੋਰਟ ਹੈ ਸਰੀਰ ਦੇ ਹੋਰ ਕਿਤੇ ਨਿਸ਼ਾਨ ਵੀ ਹੈ ਕੁਝ ਮਾਰਨ ਪੀਟਣ ਦੇ ਯਾਰ ਕੁਝ ਨਹੀਂ ਹਲੇ ਅਸੀਂ ਉਹ ਪ੍ਰੋਪਰ ਚੈੱਕ ਨਹੀਂ ਕਰਿਆ ਸੀ ਸਿਰਫ ਜੇਬਾਂ ਦੇ ਤਲਾਸ਼ੀ ਲਈ ਜੋ ਸਾਨੂੰ ਪੁਲਿਸ ਨੇ ਕਿਹਾ ਔਰ ਇਹਨੇ ਇੱਕ ਹੱਥ ਦੇ ਵਿੱਚ ਕੜਾ ਪਾਇਆ ਹੋਇਆ ਔਰ ਸਿੱਖ ਫੈਮਿਲੀ ਤੋਂ ਇਹ ਬਿਲੋਂਗ ਕਰਦਾ ਕਿਉਂਕਿ ਇਹਦੇ ਕੇਸ ਨੇ ਔਰ ਜਿਹੜਾ ਕਣਕ ਮੰਨਾ ਦਾ ਖਾਕੀ ਰੰਗ ਦਾ ਪਜਾਮਾ ਕੁੱਟਾ ਪਾਇਆ ਸੀ ਕੰਡੀਸ਼ਨ ਕਿਦਾਂ ਲੱਗਦੀ ਹੈ ਕਿ ਇਹ ਮਜ਼ਦੂਰ ਹੈ ਜਾਂ ਕਿਸੇ ਵਧੀਆ ਕੰਦਾ ਕਿਦੀ ਜੇਬ ਚੋਂ ਜਿਹੜਾ ਸਾਨੂੰ ਮਤਲਬ ਕਣਕ ਜਿਵੇਂ ਕਿਤੇ ਤੂੜੀ ਕੱਟਦੇ ਆ ਉਹ ਚੀਜ਼ਾਂ ਮਤਲਬ ਡਸਟ ਮਿਲੀ ਹੈ ਸਰ ਜੇਬਾਂ ਤੋਂ ਜੀ ਜੀ ਜੇਬਾਂ ਤੋਂ ਔਰ ਦਵਾਈ ਔਰ ਇੱਕ ਪਰਚੀ ਹੈ ਕੋਈ ਉਹ ਮਿਲੀ ਹੈ ਉਹ ਜੋ ਅਧਿਕਾਰੀਆਂ ਦੇ ਕੋਲ ਇਹ ਆਧਾਰ ਕਾਰਡ ਵਗੈਰਾ ਕੁਝ ਨਹੀਂ ਮਿਲਿਆ ਨਹੀਂ ਪਰੂਫ ਨਹੀਂ ਹਲੇ ਫਿਲਹਾਲ ਸਨਾਕਤ ਵਾਲੀ ਗੱਲ ਕਰਨ ਤਾਂ ਉਦਾਂ ਦੇ ਕੁਝ ਨਹੀਂ ਠੀਕ ਹੈ ਇਹ ਜਿਹੜੀ ਡੈੱਡ ਬੋਡੀ ਆ ਇਸ ਜਿਹਦੇ ਗਲ ਦੇ ਵਿੱਚ ਫਾਹਾ ਪਾ ਕੇ ਇੱਕ ਦਰਖਤ ਦੇ ਨਾਲ ਟੰਗਿਆ ਹੋਇਆ ਹੈ ਤੇ ਜਿਹਦੇ ਵਿੱਚੋਂ ਸਵੈਲ ਆ ਰਹੀ ਆ ਮੌਕੇ ਤੇ ਪਹੁੰਚੋ ਜਿਹੜਾ ਮੈਂ ਹੈਗਾ ਪੁਲਿਸ ਪਾਰਟੀ ਦੇ ਸਵੇਦ ਪੁਲਿਸ ਪਾਰਟੀ ਦੇ ਮੌਕੇ ਤੇ ਉੱਪਰ ਪਹੁੰਚਿਆ ਹਾਂ ਬਾਕੀ ਦੇਖਦੇ ਹਾਂ ਕਿ ਕੀ ਹੋਣੀ ਇਹ ਬੋਡੀ ਨੂੰ ਸਜਾ ਕੇ ਮੋਰਚਰੀ ਦੇ ਵਿੱਚ ਰਖਾਣੇ ਤੇ ਪੋਸਟਮਾਰਟਮ ਤੁਸੀਂ ਜਾਂਚ ਕੀਤਾ ਕੁਝ ਨਿਕਲਿਆ ਜੀ ਇਸ ਦੇ ਚਿੱਪੀ ਵਗੈਰਾ ਤੋਂ ਕੋਈ ਆਧਾਰ ਕਾਰਡ ਵਗੈਰਾ ਕੁਝ ਨਹੀਂ ਨਹੀਂ ਕੋਈ ਡਾਕੂਮੈਂਟਸ ਨਹੀਂ ਮਿਲੇ ਸਿਰਫ ਇੱਕ ਬਸ ਦੀ ਪਰਚੀ ਮਿਲੀ ਹੈ ਜੀ ਉਹ ਜਿਹੜੀ ਪਰਚੀ ਹੈ ਜੀ ਇੱਕ ਠਨੋਲੀ ਤੋਂ ਠਨੋਲੀ ਤੋਂ ਟਿਕਟ ਕੱਟੀ ਹੋਈ ਹੈ ਤੇ ਫੱਗਣ ਵਜਰੇ ਤੱਕ ਦੀ ਕੱਟੀ ਹੋਈ ਹੈ ਕੀ ਲੱਗਦਾ ਜੀ ਕਿੱਦਾਂ ਐਂਗਲ ਤੋਂ ਦੇਖ ਰਹੇ ਹੋ ਸੁਸਾਇਡ ਹੈ ਜਾਂ ਮਰਡਰ ਹੈ ਕਿੱਦਾਂ ਤੁਹਾਨੂੰ ਲੱਗਦਾ ਹਲੇ ਤਾਂ ਮਹਰੀ ਪੜਤਾਲ ਕਰਾਂਗੇ ਜੀ ਹਲੇ ਕੁਝ ਨਹੀਂ ਕਹਿ ਸਕਦੇ ਵੀ ਮਰਡਰ ਹੈ ਜਾਂ ਸੁਸਾਇਡ ਸੰਖਾਨ ਜਗ੍ਹਾ ਤੇ ਲਾਸਟ ਮਿੰਟ ਹਾਂਜੀ ਹਾਂ ਇਹ ਜਿਹੜੀ ਹੈਗੀ ਜਗ੍ਹਾ ਵੀ ਸੁਲਤਾਨ ਹੈ ਹਾਲੇ ਦੁਆਰੇ ਦਰਖਤ ਦੇ ਨਾਲ ਭਾਕੜਾ ਨੈੱਟ ਚੱਲ ਰਹੀ ਹੈ ਕੋਈ ਆਮ ਆਵਾਜਾਈ ਵਾਲਾ ਰਸਤਾ ਨਹੀਂ ਹੈਗਾ ਇਹ ਕੋਈ ਸ਼ਰੀਰ ਤੇ ਉੱਪਰ ਨਿਸ਼ਾਨ ਵਗੈਰਾ ਕੋਈ ਕੋਈ ਨਿਸ਼ਾਨ ਨਹੀਂ ਹੈਗਾ ਸ਼ਰੀਰ ਤੇ ਉਹ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਸਰ ਜੀ ਜਿਹੜੀ ਤਾਂ ਜੋ ਵੀ ਤੱਥ ਸਾਹਮਣੇ ਆਣਗੇ ਜਿਨ ਮੁਤਾਬਕ ਕਾਰਵਾਈ ਹੈ ਕਾਰਵਾਈ ਤੁਹਾਨੂੰ ਕਿਦੋਂ ਵਜੇ ਇਖਲਾਮ ਨਹੀਂ ਸੀ ਸਰ ਹੁਣ ਮੇਰੀ ਤਾਂ ਕੋਈ ਅੱਧਾ ਘੰਟਾ ਨੀਰ ਹੋ ਅੱਧਾ ਘੰਟਾ ਪੈਣਾ 15 20 ਮਿੰਟ ਪਹਿਲਾਂ ਕਿ ਮੱਡੀਆ ਬੱਸ ਆਉਣ ਜਾਂਦਾ ਦੇਖੋ ਕੰਡੀਸ਼ਨ ਦੇਖੀਏ ਤੇ ਕੀ ਲੱਗਦਾ ਮਜ਼ਦੂਰ ਹੈ ਇਹ ਜਾਂ ਕੁਝ ਕੀ ਲੱਗਦਾ ਇਹ ਕੁਝ ਦੇਖੋ ਤਾਂ ਕੋਈ ਮਜ਼ਦੂਰ ਜਿਹਾ ਲੱਗਦਾ ਇਹ ਜਿਵੇਂ ਬੂਰ ਵਗੈਰੇ ਲੱਗਦਾ ਦੇਖੋ ਤਾਂ